ਸਰ ਦਰਬਾਰ ਸਾਹਿਬ ਤੇ ਪਰਿਸਰ ਤੇ ਹਮਲਾ ਹੋਣਾ ਗੋਲੀ ਚੱਲਣਾ ਕਿਵੇਂ ਦੇਖਦੇ ਹੋ ਕੀ ਮੰਗ ਕਰਦੇ ਹੋ ਜਿਹੜਾ ਮੇਨ ਕੌਜ਼ ਹੈ ਦਰਬਾਰ ਸਾਹਿਬ ਦੇ ਵਿੱਚ ਆ ਜੋ ਵੀ ਹੈਪਨਿੰਗ ਹੋਈ ਹੈ ਉਹਦਾ ਮੇਨ ਕੌਜ਼ ਇਹ ਹੈ ਬਈ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਡਿਸਕਲੋਜ਼ ਕਰਤਾ ਜੋ-ਜੋ ਸਖਬੀਰ ਮੰਨਿਆ ਹੈ ਗਲਤੀਆਂ ਉਹ ਐਕਚੁਅਲੀ ਉਹ ਗਲਤੀਆਂ ਨਹੀਂ ਹੈ ਉਹ ਗੁਨਾਹ ਹੈ ਨਾ ਬਖਸ਼ਣ ਯੋਗ ਹੈ ਤੇ ਉਹ ਗੁਨਾਹ ਹੈ ਜਿਹੜੇ ਤੇ ਅਕੋਰਡਿੰਗ ਟੂ ਗੁਨਾਹ ਸਜ਼ਾ ਨਹੀਂ ਜਥੇਦਾਰ ਸਾਹਿਬ ਨੇ ਦਿੱਤੀ ਉਹ ਸਜ਼ਾ ਨਾ ਦੇਣਾ ਹੀ ਮੇਨ ਕੌਜ਼ ਹੈ ਜਿਹੜੀ ਇਹ ਸਾਰੀ ਹੈਪਨਿੰਗ ਹੋਈ ਹੈ ਕਿਉਂਕਿ ਲੋਕਾਂ ਦੇ ਮਨਾਂ 'ਚ ਗੁੱਸਾ ਬਹੁਤ ਹੈ ਵੀ ਇਹ ਇੰਨੇ ਵੱਡੇ ਗੁਨਾਹ ਮੰਨ ਗਿਆ ਤੇ ਜਥੇਦਾਰ ਸਾਹਿਬ ਨੇ ਸਜ਼ਾ ਕੋਈ ਸੁਣਾਈ ਨਹੀਂ ਕਿਉਂਕਿ ਪੋਲਿਟਿਕਲ ਸਜ਼ਾ ਨਹੀਂ ਸੁਣਾਈ ਸਿਰਫ ਧਾਰਮਿਕ ਸਜ਼ਾਵਾਂ ਸੁਣਾਤੀਆਂ ਤੇ ਇਹ ਇਹੀ ਮੇਨ ਕਾਰਨ ਹੈ ਜਿਹੜਾ ਸਾਰਾ ਕੁਝ ਹੋਇਆ ਵੀ ਇਹਨਾਂ ਦੇ ਗੁਨਾਹ ਬਹੁਤ ਵੱਡੇ ਐ ਨਾ ਬਖਸ਼ਣਯੋਗ ਐ ਤੇ ਜਿਹੜੀਆਂ ਗੱਲਾਂ ਸ਼ੁਰੂ ਤੋਂ ਸਿੱਖ ਕੌਮ ਦੇ ਨਮਾਇंदे ਕਹਿੰਦੇ ਸੀ ਵੀ ਇਹ ਪਰਿਵਾਰ ਨੇ ਇਹ ਕੀਤਾ ਐ ਤੇ ਜਿਹੜੇ ਬਾਦਲ ਦਲ ਦੇ ਸਪੋਰਟਰ ਸੀ ਉਹ ਐ ਕਹਿੰਦੇ ਸੀ ਜੀ ਬਾਦਲ ਸਾਹਿਬ ਇਹ ਨਹੀਂ ਕਰ ਸਕਦੇ ਤੇ ਉਹ ਅੱਜ ਉਹ ਸਾਰੇ ਬਾਦ ਵੱਡੇ ਬਾਦਲ ਸਾਹਿਬ ਦਾ ਬੇਟਾ ਮੰਨ ਗਿਆ ਤੇ 15 ਤਨ ਵੀ ਵਾਪਸ ਲੈ ਲਿਆ ਆ ਇਸ ਲਈ ਕੌਮ ਹੁਣ ਹੋਸ਼ 'ਚ ਹਲੇ ਵੀ ਜੇ ਹੁਣ ਵੀ ਜਾਗ ਜਵੇ ਤਾਂ ਵੀ ਬਹੁਤ ਵੱਡੀ ਗੱਲ ਹੈ ਖੈਰ ਹੁਣ ਤਾਂ ਜਾਗੀ ਵੀ ਹੋਈ ਹੈ ਇਹਨਾਂ ਨੂੰ ਨਹੀਂ ਵੋਟ ਪੈਂਦੀ ਲੋਕੀ ਨਹੀਂ ਸਾਥ ਦੇ ਰਹੇ ਇਹਨਾਂ ਦਾ ਤੇ ਅੱਗੇ ਵੀ ਐਵੇਂ ਚੱਲਣ ਕੌਮ ਐਵੇਂ ਚੱਲੇ ਨਾ ਤੂੰ ਸੁਚੇਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ